ਆ ਜਿਹੜੀ ਆਪਾਂ ਪੰਤਾਲੀ ਸਾਲ ਵਾਲੇ ਬੰਦੇ ਦੀ ਪਾਉਣੀ ਆ।
ਅੱਛਾ, ਆਜੋ ਤੁਹਾਨੂੰ ਵੀ ਦੱਸੀ। ਕਰਨਾ ਕੀ ਹੈ, ਤੁਸੀਂ ਸਰਚ ਕਰਨਾ W W W dot change dot org, ਇਹ ਤੇ ਸਰਚ ਕਰਨਾ ਹੈ। ਇਹਦੇ ਸਰਚ ਕਰਕੇ ਇਸ ਤਰ੍ਹਾਂ ਓਪਨ ਹੋਊ, ਠੀਕ ਹੈ ਜੀ। ਓਪਨ ਹੋਣ ਤੋਂ ਬਾਅਦ ਤਿੰਨ ਲਾਈਨਾਂ ਤੇ ਕਲਿੱਕ ਕਰਨਾ, ਫਿਰ ਤੁਸੀਂ ਕਰਨਾ ਹੈ ਲੌਗਇਨ ਤੇ, ਠੀਕ ਹੈ ਜੀ। ਇਹ ਤੇ ਕਲਿੱਕ ਕਰਕੇ ਆਪਾਂ ਕੀ ਕਰਨਾ, ਜਿਹਦੇ ਨਾਲ ਵੀ ਤੁਸੀਂ ਮੰਨ ਲਓ ਵੀ ਆਪਾਂ Google I D ਨਾਲ ਸਾਈਨ ਇਨ ਕਰਨਾ, ਇਹਤੇ ਕਲਿੱਕ ਕੀਤਾ, ਠੀਕ ਹੈ ਜੀ। ਆਪਣੀ ਜਿਹੜੀ Google I D ਆ ਉਹ ਸਿਲੈਕਟ ਕੀਤੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਸਾਹਮਣੇ ਕੀ ਹੈ, ਇਹਨੂੰ ਇਹਨੂੰ ਕੰਟੀਨਿਊ ਕੀਤਾ। ਕੰਟੀਨਿਊ ਕਰਨ ਤੋਂ ਬਾਅਦ ਇਸ ਤਰ੍ਹਾਂ ਦੁਬਾਰੇ ਇਹ ਮਤਲਬ ਫਾਰਮੈਟ ਹੈ ਜਿਹੜਾ ਉਹ ਓਪਨ ਹੋਊਗਾ, ਠੀਕ ਹੈ ਜੀ। ਓਪਨ ਹੋਣ ਤੋਂ ਬਾਅਦ ਆਪਾਂ ਤਿੰਨ ਲਾਈਨਾਂ ਤੇ ਫੇਰ ਕਲਿੱਕ ਕਰਨਾ ਹੈ, ਇੰਨੇ ਹੀ ਤਿੰਨ ਲਾਈਨਾਂ ਦੇ, ਠੀਕ ਹੈ ਜੀ। ਤਿੰਨ ਲਾਈਨਾਂ ਤੇ ਕਲਿੱਕ ਕੀਤਾ, ਸਰਚ ਕਰਨਾ। ਇੱਥੇ ਸਰਚ 'ਚ ਤੁਸੀਂ ਲਿਖਣਾ ਹੈ ਹਰਜਿੰਦਰ ਸਿੰਘ ਬਾਈ ਦਾ ਨਾਂ, ਠੀਕ ਹੈ ਜੀ, ਹਰਜਿੰਦਰ ਹਰਜਿੰਦਰ ਸਿੰਘ ਸਰਚ ਕਰ ਦੇਣਾ। ਸਰਚ ਕਰਕੇ ਤੁਹਾਡੇ ਸਾਹਮਣੇ ਬਾਈ ਦੀ ਫੋਟੋ ਆਜੂ, ਕਲਿੱਕ ਕਰਨਾ, ਠੀਕ ਹੈ ਜੀ। ਫੋਟੋ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੀ ਹੈ, ਇਸ ਤਰ੍ਹਾਂ ਸਾਈਨ ਪਟੀਸ਼ਨ ਆ ਜਾਊਗਾ, ਇਹਤੇ ਕਲਿੱਕ ਕਰਨਾ। ਇਸ ਤੋਂ ਬਾਅਦ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਸਿਟੀ, ਠੀਕ ਹੈ ਜੀ, ਮਾਨਸਾ, ਮੇਰੀ ਮਾਨਸਾ ਸਿਟੀ ਹੈ, ਠੀਕ ਹੈ ਜੀ। ਪੋਸਟਲ ਕੋਡ ਆਪਣਾ ਪੰਦਰਾਂ ਪੰਦਰਾਂ ਜ਼ੀਰੋ ਪੰਜ ਹੈ, ਆ ਲਓ ਜੀ ਜ਼ੀਰੋ ਪੰਜ। ਇਹ ਤੇ ਸਾਈਨ ਪਟੀਸ਼ਨ ਤੇ ਕਲਿੱਕ ਕਰ ਦੇਣਾ। ਇਸ ਤੋਂ ਬਾਅਦ ਤੁਹਾਡਾ ਕੰਮ ਹੋ ਗਿਆ। ਹੁਣ ਤੁਸੀਂ ਇਹਨੂੰ ਕਾਪੀ ਲਿੰਕ ਕਰਕੇ ਵੀ ਸ਼ੇਅਰ ਕਰ ਸਕਦੇ ਹੋ ਤੇ ਇੱਥੋਂ ਕਿਸੇ ਵੀ ਆਪਦੇ ਪਲੇਟਫਾਰਮ ਤੇ ਜਰੂਰ ਸ਼ੇਅਰ ਕਰੋ, ਆਪਣੀ ਵੀਡੀਓ ਜਰੂਰ ਸ਼ੇਅਰ ਕਰੋ ਤਾਂ ਜੋ ਸਭ ਨੂੰ ਪਤਾ ਲੱਗੇ ਕਿੱਦਾਂ ਇਹ ਜਿਹੜੀ ਇਹ ਪਟੀਸ਼ਨ ਪਊਗੀ। ਧੰਨਵਾਦ।